ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤਾਂ ਅੱਜ ਆਪਾਂ ਵਿਚਾਰ ਚਰਚਾ ਕਰਾਂਗੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਬਹੁਤ ਹੀ ਸਤਿਕਾਰਯੋਗ ਬੇਦੀ ਕੁੱਲ ਬਾਰੇ। ਤਾਂ ਜਿਹੜਾ ਬਾਰ ਦੇਸ਼ ਸੀ, ਇਸ ਬਾਰ ਦੇਸ਼ ਦੇ ਖੇਤਰ ਵਿੱਚ ਹੀ ਇੱਕ ਬਹੁਤ ਹੀ ਪ੍ਰਸਿੱਧ ਤਲਵੰਡੀ ਨਾਂ ਦਾ ਨਗਰ ਵਸਦਾ ਸੀ। ਤਾਂ ਇਸੇ ਹੀ ਨਗਰ ਦੇ ਵਿੱਚ ਬੇਦੀ ਕੁੱਲ ਦੇ ਲੋਕ ਵੀ ਵਸਦੇ ਸਨ, ਜਿਨ੍ਹਾਂ ਦੀ ਪ੍ਰਸਿੱਧੀ ਜਾਂ ਸੋਭਾ ਸਾਰੇ ਸੰਸਾਰ ਵਿੱਚ ਫੈਲੀ ਹੋਈ ਸੀ। ਤਾਂ ਜਿਹੜੇ ਬੇਦੀ ਕੁੱਲ ਦੇ ਲੋਕ ਸੀ, ਇਹਨਾਂ ਨੂੰ ਇਸ ਨਗਰ ਵਿੱਚ ਰਹਿੰਦਿਆਂ ਚੌਖਾ ਸਮਾਂ ਹੋ ਗਿਆ ਸੀਗਾ। ਤਾਂ ਅੱਗੇ ਚੱਲ ਕੇ ਜਿਹੜੀ ਬੇਦੀ ਕੁੱਲ ਸੀ, ਇਸੇ ਹੀ ਕੁੱਲ ਦੇ ਵਿੱਚ ਸ਼ਿਵਰਾਮ ਬੇਦੀ ਦਾ ਜਨਮ ਹੋਇਆ। ਸ਼ਿਵਰਾਮ ਬੇਦੀ ਜੀ ਨੇ ਜਿਹੜੀ ਸਤੋਗੁਣੀ ਬਿਰਤੀ ਧਾਰਨ ਕੀਤੀ ਹੋਈ ਸੀਗੀ। ਤਾਂ ਸ਼ਿਵਰਾਮ ਬੇਦੀ ਨੇ ਰਜੋਗੁਣੀ ਤੇ ਜਿਹੜੀ ਤਮੋਗੁਣੀ ਬਿਰਤੀ ਸੀ, ਇਹਨੂੰ ਛੱਡ ਕੇ ਰਜੋਗੁਣੀ ਬਿਰਤੀ ਦੇ ਵਿੱਚ ਹੀ ਜਿਹੜਾ ਆਪਣਾ ਜੀਵਨ ਗੁਜ਼ਾਰਿਆ ਸੀਗਾ। ਤਾਂ ਸ਼ਿਵਰਾਮ ਬੇਦੀ ਦਾ ਜਿਹੜਾ ਵਿਆਹ ਮਾਤਾ ਬਨਾਰਸੀ ਜੀ ਨਾਲ ਹੋਇਆ। ਤਾਂ ਇੱਥੇ ਮੈਂ ਦੱਸ ਦੇਣਾ ਚਾਹੁੰਦਾ ਵੀ ਸ਼ਿਵਰਾਮ ਬੇਦੀ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਦਾਦਾ ਜੀ ਸਨ ਤੇ ਮਾਤਾ ਬਨਾਰਸੀ ਜੀ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਦਾਦੀ ਜੀ ਸਨ। ਤਾਂ ਮਾਤਾ ਬਨਾਰਸੀ ਜੀ ਆਪਣੇ ਧਰਮ ਪ੍ਰਤੀ ਜਿਹੜਾ ਸੀਗਾ ਉਹਦੇ ਵਿੱਚ ਪੱਕੇ ਸਨ, ਪਤੀਵਰਤਾ ਦੇ ਵਿੱਚ। ਤਾਂ ਸ਼ਿਵਰਾਮ ਬੇਦੀ ਦੇ ਘਰ ਦੋ ਬੜੇ ਹੀ ਸਦਾਚਾਰੀ ਪੁੱਤਰਾਂ ਨੇ ਜਨਮ ਲਿਆ, ਜਿਨ੍ਹਾਂ ਦੇ ਵਿੱਚ ਵੱਡੇ ਪੁੱਤਰ ਦਾ ਨਾਂ ਕਲਿਆਣ ਚੰਦ ਸੀ, ਜਿਨ੍ਹਾਂ ਦਾ ਅੱਗੇ ਨਾਂ ਚੱਲ ਕੇ ਮਹਿਤਾ ਕਾਲੂ ਜੀ ਹੋਇਆ ਵੱਡੇ ਹੋ ਕੇ, ਤੇ ਦੂਜੇ ਛੋਟੇ ਪੁੱਤਰ ਦਾ ਨਾਂ ਲਾਲੂ ਚੰਦ ਸੀ। ਤਾਂ ਸ਼ਿਵਰਾਮ ਬੇਦੀ ਜੀ ਬੜੇ ਹੀ ਭਾਗਾਂ ਵਾਲੇ ਤੇ ਸ਼ੁਭ ਕਰਮਾਂ ਵਾਲੇ ਸਨ। ਸ਼ਿਵਰਾਮ ਬੇਦੀ ਭਗਤੀ ਅਤੇ ਧਰਮ ਦੇ ਵਿੱਚ ਪੱਕੇ ਰਹਿਣ ਵਾਲੇ ਸੀ। ਤਾਂ ਸ਼ਿਵਰਾਮ ਬੇਦੀ ਦੀ ਦਿਲੋਂ ਇੱਛਾ ਸੀ ਕਿ ਉਹਨਾਂ ਦੇ ਘਰ ਇੱਕ ਗਿਆਨਵਾਨ ਸਮੁੰਦਰ ਜਿਹਾ ਪੁੱਤਰ ਪੈਦਾ ਹੋਵੇ, ਤੇ ਪਰਮਾਤਮਾ ਨੇ ਇਹ ਇੱਛਾ ਉਹਨਾਂ ਦੀ ਪੂਰਨ ਕਰ ਦਿੱਤੀ ਸੀਗੀ। ਤਾਂ ਜਦੋਂ ਵੱਡਾ ਜਿਹੜਾ ਪੁੱਤਰ ਸੀ ਕਲਿਆਣ ਚੰਦ, ਉਹ ਵੱਡਾ ਹੋ ਗਿਆ, ਤਾਂ ਉਹਨਾਂ ਦਾ ਵਿਆਹ ਲਾਹੌਰ ਦੇ ਹੀ ਨੇੜੇ ਪਿੰਡ ਚਾਹਲ ਦੇ ਰਹਿਣ ਵਾਲੇ ਭਾਈ ਰਾਮਾ ਅਤੇ ਮਾਤਾ ਮਾਈ ਭਰਾਈ ਦੀ ਪੁੱਤਰੀ ਮਾਤਾ ਤ੍ਰਿਪਤੀ ਜੀ ਨਾਲ ਹੋਇਆ। ਤਾਂ ਤਲਵੰਡੀ ਦੇ ਵਿੱਚ ਹੀ ਇੱਕ ਰਾਏ ਬੁਲਾਰ ਦਾ ਜਿਹੜਾ ਸੱਜਣ ਰਹਿੰਦਾ ਸੀਗਾ, ਜਿਸ ਦਾ ਕਲਿਆਣ ਚੰਦ ਨਾਲ ਜਾਂ ਮਹਿਤਾ ਕਾਲੂ ਜੀ ਨਾਲ ਸਕੇ ਭਰਾਵਾਂ ਵਾਲਾ ਪਿਆਰ ਸੀ। ਤੇ ਜਿਹੜਾ ਇਹ ਰਾਏ ਬੁਲਾਰ ਸੀ, ਇਹ ਕਈ ਪਿੰਡਾਂ ਦਾ ਹਾਕਮ ਸੀਗਾ। ਤਾਂ ਜਿੰਨੇ ਵੀ ਪਿੰਡਾਂ ਦਾ ਇਹ ਹਾਕਮ ਸੀ, ਇਹਨਾਂ ਸਾਰੇ ਪਿੰਡਾਂ ਦਾ ਜਿਹੜਾ ਪਟਵਾਰੀ ਦਾ ਕੰਮ ਸੀ, ਇਹ ਇਹਨੇ ਮਹਿਤਾ ਕਾਲੂ ਜੀ ਨੂੰ ਦੇ ਦਿੱਤਾ ਸੀਗਾ। ਤਾਂ ਅੱਜ ਲਈ ਇੰਨਾ ਹੀ।
ਤਾਂ ਬਹੁਤ ਜਲਦ ਇੱਕ ਨਵੀਂ ਵੀਡੀਓ ਲੈ ਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਤੇ ਚਾਨਣਾ ਪਾਵਾਂਗੇ, ਵਿਚਾਰ ਕਰਾਂਗੇ। ਤਾਂ ਬੋਲਦਿਆਂ ਤੋਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਆਪਣਾ ਭਰਾ ਤੇ ਬੱਚਾ ਸਮਝ ਕੇ ਮਾਫ ਕਰਿਓ। ਤਾਂ ਤਦ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।